ਮੈਂ ਸਵੇਰੇ 4:45 ਵਜੇ ਕੱਲ੍ਹ ਦਿਨ ਮੰਗਲਵਾਰ 4:40 ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ, ਜਦੋਂ ਮੈਨੂੰ ਦੋ ਨਿਹੰਗ ਸਿੰਘ ਮਿਲੇ ਆ। ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ। ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ। ਰੁਕਦਿਆਂ ਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ।
ਕੱਲ੍ਹ ਤਕਰੀਬਨ ਇਹ 4:30 4:45 ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋਲ, ਮਹਾਰਾਜ ਦਾ ਪ੍ਰਕਾਸ਼ ਕਰਦੇ ਜਾ ਕੇ। ਇਹ ਪੁੱਡਾ ਕਲੋਨੀ ਤੋਂ ਥੋੜਾ ਪਿੱਛੇ ਜਿੱਥੇ ਕਿ ਹਜੀਰਾ ਬਣਿਆ ਹੋਇਆ ਨਾ, ਔਰ ਨਿਹੰਗ ਬਾਣੇ ਦੇ ਵਿੱਚ ਆਏ ਆ ਦੋ ਬੰਦੇ, ਉਹਨਾਂ ਨੇ ਇਹਨਾਂ ਦੇ ਗੜਾਸੀਆਂ ਮਾਰ ਕੇ, ਸੱਟਾਂ ਮਾਰ ਕੇ ਇਹਨਾਂ ਨੂੰ, ਇਹਨਾਂ ਦਾ ਮੋਟਰਸਾਈਕਲ, ਮੋਬਾਈਲ, ਬਟੂਆ ਆਦਿ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ।
ਮੈਂ ਹੱਥ ਪੈਰ ਉਹਨਾਂ ਦੀ ਗਾੜੀ ਜੋੜੇ ਆ ਕਿ ਮੈਂ ਇੱਕ ਗ੍ਰੰਥੀ ਸਿੰਘ ਆ, ਮੈਂ ਜਾ ਕੇ ਮਹਾਰਾਜ ਪ੍ਰਕਾਸ਼ ਕਰਨਾ, ਅੰਮ੍ਰਿਤ ਵੇਲਾ ਵਾ, ਮੈਨੂੰ ਭਾਜੀ ਜਾਣ ਦਿਓ ਮਿੰਨਤ ਨਾਲ। ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਇਹ ਤਕਰੀਬਨ 6 ਵਜੇ ਨਾਲ ਇਹਦੇ ਨਾਲ ਲੁੱਟ ਖੋਹ ਹੋਈ ਹੈ। ਇਹ ਇੱਕ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ SULTANPUR LODHI. ਇਹਨਾਂ ਦੀ ਜੋ MLR ਹੈ ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਟ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ।
ਉਹਨੇ ਮੇਰੇ ਗੜਾਸੀ ਮਾਰੀ ਸਿਰ 'ਚ। ਮੁੜ ਕੇ ਦੂਸਰੇ ਨੇ ਗਾੜੀਓਂ ਵਾਰ ਕੀਤਾ, ਫਿਰ ਦੂਸਰੇ ਨੇ ਗਾੜੀਓਂ ਬੋਲਿਆ, ਕਹਿੰਦਾ ਮਾਰ ਸਾਲੇ ਦੇ ਹੋਰ। ਉਹਨੇ ਪਿੱਛੋਂ ਹੋਰ ਮਾਰੀ। ਫਿਰ ਗਾੜਲੇ ਨੇ ਮੇਰੇ ਜ਼ੋਰ ਨਾਲ ਗੜਾਸੀ ਮਾਰੀ ਆ, ਖਿੱਚ ਕੇ ਸਿਰ 'ਚ ਮੇਰਾ ਸਿਰ ਪਾੜਤਾ। ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਭਾਜੀ ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਮੇਰਾ ਨੱਲ ਆ। ਮੈਂ ਇੱਕ ਪਾਠੀ ਸਿੰਘ ਆ, ਬੇਰ ਸਾਹਿਬ ਡਿਊਟੀ ਕਰਦਾ 8 ਵਜੇ ਤੇ ਇੱਕ ਗ੍ਰੰਥੀ ਸਿੰਘ ਦੀ ਵੀ ਲੋਕਲ ਡਿਊਟੀ ਕਰਦਾ ਵਾਂ, ਜੋ ਕਿ ਪਿੰਡ ਚੂਹੜਪੁਰ ਹੈ ਸੁਲਤਾਨਪੁਰ ਦੇ ਵਿੱਚ। ਮੈਂ ਅਪ ਡਾਊਨ ਕਰਦਾ ਦੋਨੋਂ ਟਾਈਮ। ਮੈਂ ਸਵੇਰੇ 4:45 ਵਜੇ ਕੱਲ੍ਹ ਦਿਨ ਮੰਗਲਵਾਰ 4:40 ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ, ਜਦੋਂ ਮੈਨੂੰ ਦੋ ਨਿਹੰਗ ਸਿੰਘ ਮਿਲੇ ਆ। ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ। ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ। ਰੁਕਦਿਆਂ ਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ। ਤਾਂ ਮੈਨੂੰ ਕਹਿੰਦੇ ਵੀ ਤੂੰ ਇਹ ਸਾਨੂੰ ਮੋਟਰਸਾਈਕਲ ਦੇ। ਮੈਂ ਹੱਥ ਪੈਰ ਉਹਨਾਂ ਦੀ ਗਾੜੀ ਜੋੜੇ ਆ ਕਿ ਮੈਂ ਇੱਕ ਗ੍ਰੰਥੀ ਸਿੰਘ ਆ, ਮੈਂ ਜਾ ਕੇ ਮਹਾਰਾਜ ਪ੍ਰਕਾਸ਼ ਕਰਨਾ, ਅੰਮ੍ਰਿਤ ਵੇਲਾ ਵਾ, ਮੈਨੂੰ ਭਾਜੀ ਜਾਣ ਦਿਓ ਮਿੰਨਤ ਨਾਲ। ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ। ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ, ਉਹਨੇ ਮੇਰੇ ਗੜਾਸੀ ਮਾਰੀ ਸਿਰ 'ਚ। ਮੁੜ ਕੇ ਦੂਸਰੇ ਨੇ ਗਾੜੀਓਂ ਵਾਰ ਕੀਤਾ, ਫਿਰ ਦੂਸਰੇ ਨੇ ਗਾੜੀਓਂ ਬੋਲਿਆ, ਕਹਿੰਦਾ ਮਾਰ ਸਾਲੇ ਦੇ ਹੋਰ। ਉਹਨੇ ਪਿੱਛੋਂ ਹੋਰ ਮਾਰੀ। ਫਿਰ ਗਾੜਲੇ ਨੇ ਮੇਰੇ ਜ਼ੋਰ ਨਾਲ ਗੜਾਸੀ ਮਾਰੀ ਆ, ਖਿੱਚ ਕੇ ਸਿਰ 'ਚ ਮੇਰਾ ਸਿਰ ਪਾੜਤਾ। ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਹਾਂ, ਮੈਂ ਜਦੋਂ ਮੈਨੂੰ ਉਹਨਾਂ ਨੇ ਘੇਰਿਆ ਵਾ, ਉਦੋਂ ਮੈਂ ਇੱਕ ਕਾਰ ਵਾਲਾ ਮੇਰੇ ਕੋਲ ਦੀ ਲੰਘਿਆ ਵਾ ਤੇ ਮੈਂ ਉਹਦੇ ਵੱਲ ਨੂੰ ਹੱਥ ਕੀਤਾ, ਭਾਜੀ ਮੈਨੂੰ ਬਚਾਓ।
ਮੈਂ ਚੀਕ ਮਾਰੀ ਆ, ਪਰ ਉਹਨਾਂ ਨੇ ਮੇਰੀ ਬਾਂਹ ਫੜ ਕੇ ਪਿੱਛੇ ਕਰ ਲਈ ਆ ਤੇ ਉਸ ਕਾਰ ਵਾਲੇ ਨੂੰ ਅਚਾਨਕ ਹੀ ਇੱਕਦਮ ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ, ਬੰਦੇ ਦੋ ਬੰਦੇ ਲੈ ਕੇ ਖੜੇ ਆ ਇੱਕ ਬੰਦੇ ਨੂੰ। ਉਹ ਬੇਰਸਾਬੋਂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ। ਮੈਨੂੰ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨਿਹੰਗ ਸੀ ਉਹ ਭੱਜ ਗਏ ਆ। ਤੇ ਮੇਰਾ ਪਲਾਟੀਨਾ 100 110 ਸੀਸੀ ਸੀ, ਵਿੱਚ ਮੇਰੇ ਡਾਕੂਮੈਂਟ ਸੀ ਸਾਰੇ, ਆਧਾਰ ਕਾਰਡ, ਪੈਨ ਕਾਰਡ, ATM ਤੇ ਪਰਸ ਮੇਰੇ 'ਚ 1500 ਰੁਪਈਆ ਸੀ ਤੇ ਮੋਬਾਈਲ ਮੇਰਾ ਸੀ ਸੈਮਸੰਗ ਦਾ, ਜਿਹੜਾ ਮਤਲਬ ਕਿ 30-32 ਹਜ਼ਾਰ ਦਾ ਸੀ, ਉਹ ਵੀ ਕੱਢ ਕੇ ਲੈ ਗਏ ਆ।
ਮੋਟਰਸਾਈਕਲ ਕਿਹੜਾ ਸੀ ਤੁਹਾਡਾ? ਤੁਹਾਡੇ ਸਿਰ ਤੋਂ ਇਲਾਵਾ ਹੋਰ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੀ ਉਹਨਾਂ ਨੇ ਸੱਟਾਂ ਮਾਰੀਆਂ ਜੀ, ਹੋਰ ਕਿਤੇ ਨਹੀਂ ਸੱਟਾਂ ਮਾਰੀਆਂ। ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜ਼ਿਸ਼ ਰਚੀ ਗਈ ਆ, ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਮੇਰੇ ਸਿਰ 'ਚ ਸੱਟਾਂ ਲਾਈਆਂ। ਜਿਹੜੇ ਚੋਰ ਹੁੰਦੇ ਨੇ ਨਾ, ਉਹ ਸਿਰ 'ਚ ਸੱਟਾਂ ਨਹੀਂ ਲਾਉਂਦੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਸੀ ਗੜਾਸੀਆਂ। ਉਹਨਾਂ ਨੇ ਮੇਰੇ ਸਿਰ 'ਚ ਸੱਟਾਂ ਲਾਈਆਂ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਹਾਲੇ ਕਿ ਮੈਨੂੰ ਲੱਗਦਾ ਉਹ ਮੈਨੂੰ ਮਾਰ ਕੇ ਸੱਟ ਗਏ ਆ। ਤੇ ਮੋਟਰਸਾਈਕਲ ਮੇਰਾ ਹਜੇ 1.5 ਮਹੀਨਾ ਹੋਇਆ ਲਏ ਨੂੰ, ਨਵਾਂ ਫਾਈਨੈਂਸ ਤੇ ਲਿਆ ਵਾ। ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ।
ਤੁਹਾਡੇ ਕੋਲ ਰੰਜਿਸ਼ ਸੀ ਇਹਨਾਂ ਕੋਲ?
ਹਾਂਜੀ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਗੀ।
ਪੁਲਿਸ ਮੁਲਾਜ਼ਮ ਆਏ ਸੀ ਮੌਕੇ ਤੇ?
ਹਾਂਜੀ, ਪੁਲਿਸ ਮੁਲਾਜ਼ਮ ਉਦੋਂ ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਏ ਆ ਤੇ ਲਿਖ ਕੇ ਲਗਾਏ ਮੋਟਰਸਾਈਕਲ ਨੰਬਰ ਜਾਂ ਸਾਰਾ ਕੁਝ। ਕਹਿੰਦੇ ਸੀ ਅਸੀਂ ਭਾਲ ਕਰਾਂਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜਨੇ ਚਾਹੀਦੇ ਆ। ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ। ਜੋ ਮੇਰੇ ਨਾਲ ਹਾਦਸਾ ਹੋਇਆ ਵਾ, ਉਹ ਮੈਨੂੰ ਦੱਸਣ ਕਿਹਨੇ ਕਰਾਇਆ ਵਾ।
ਮੈਂ ਜਰਨੈਲ ਸਿੰਘ, ਸਰਪੰਚ ਗ੍ਰਾਮ ਪੰਚਾਇਤ ਚੂਹੜਪੁਰ ਤੋਂ ਹਾਂ। ਇਹ ਸਾਡੇ ਨਾਲ ਗਿਆਨੀ ਜੀ ਸਰਜੀਤ ਸਿੰਘ ਜੀ ਗ੍ਰੰਥੀ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ। ਕੱਲ ਤਕਰੀਬਨ ਇਹ 4:30 4:45 ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋਲ, ਮਹਾਰਾਜ ਦਾ ਪ੍ਰਕਾਸ਼ ਕਰਦੇ ਜਾ ਕੇ। ਇਹ ਪੁੱਡਾ ਕਲੋਨੀ ਤੋਂ ਥੋੜਾ ਪਿੱਛੇ ਜਿੱਥੇ ਕਿ ਹਜੀਰਾ ਬਣਿਆ ਹੋਇਆ ਨਾ, ਉੱਥੇ ਇਹਨਾਂ ਨੂੰ ਕੋਈ ਸਾਧੂ ਦੂਸਰੇ ਸੌਰੀ ਨਿਹੰਗ ਬਾਣੇ ਦੇ ਵਿੱਚ ਆਏ ਆ ਦੋ ਬੰਦੇ, ਉਹਨਾਂ ਨੇ ਇਹਨਾਂ ਦੇ ਗਲਾਸੀਆਂ ਮਾਰ ਕੇ, ਸੱਟਾਂ ਮਾਰ ਕੇ ਇਹਨਾਂ ਨੂੰ, ਇਹਨਾਂ ਦਾ ਮੋਟਰਸਾਈਕਲ, ਮੋਬਾਈਲ, ਬਟੂਆ ਆਦਿ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ। ਉਹ ਆਪਦੇ ਵੱਲੋਂ ਤਾਂ ਇਹਨਾਂ ਨੂੰ ਮਾਰ ਕੇ ਸੁੱਟ ਕੇ ਗਏ ਆ। ਫਿਰ ਜੋ 7:30 ਵਜੇ ਬੀਬੀ ਜੀ ਨੇ ਸਾਨੂੰ ਫੋਨ ਕੀਤਾ ਤਾਂ ਅਸੀਂ ਆਏ ਇੱਥੇ ਸਾਰੀ ਸੰਗਤ, ਤੇ ਉਦੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ। ਤੇ ਉਹ ਅਸੀਂ ਤੇ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਦਾ ਮੋਟਰਸਾਈਕਲ ਉਹ ਬੰਦੇ ਫੜ ਕੇ ਦਵਾਇਆ ਜਾਵੇ। ਬਹੁਤ ਗਰੀਬ ਨੇ, ਅੱਗੇ ਇਹਨਾਂ ਫਾਈਨੈਂਸ ਤੇ ਮੋਟਰਸਾਈਕਲ ਲਿਆ, ਦੁਬਾਰਾ ਲੈਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਵਾ। ਸੋ ਅਸੀਂ ਕਹਿੰਦੇ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਹਰ ਤਰ੍ਹਾਂ ਦੀ, ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ doctor Harpreet Singh, civil hospital SULTANPUR LODHI ਮੇਰੀ ਪੋਸਟਿੰਗ ਹੈ। ਆਪਣੇ ਕੋਲ ਕੱਲ ਸਵੇਰੇ 6 ਕੁ ਵਜੇ ਨਾ ਇੱਕ ਪੇਸ਼ੈਂਟ ਆਇਆ ਸੁਰਜੀਤ ਸਿੰਘ, ਜਿਹੜਾ ਨਲ ਪਿੰਡ ਦਾ ਰਹਿਣ ਵਾਲਾ ਹੈ। ਇਹ ਤਕਰੀਬਨ 6 ਕੁ ਵਜੇ ਨਾ ਇਹਦੇ ਨਾਲ ਲੁੱਟ ਖੋਹ ਹੋਈ ਹੈ। ਇਹ ਇੱਕ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ SULTANPUR LODHI. ਇਹਨਾਂ ਦੀ ਜੋ ਐਮਐਲਆਰ ਹੈ ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਟ ਦਿੱਤੀ ਗਈ ਹੈ ਤੇ police ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ। ਫਿਲਹਾਲ ਸਾਡੇ ਕੋਲ ਜਿਹੜਾ ਪੇਸ਼ੈਂਟ ਹੈ ਉਹ ਅੰਡਰ ਆਬਜ਼ਰਵੇਸ਼ਨ ਐਡਮਿਟ ਹੈ।